ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਪੀਰ ਗੱਤੀ ਮਾਨਸਾ ਬਲੌਗ 'ਚ ਤੁਹਾਡਾ ਸਵਾਗਤ ਹੈ। ਸ਼ਾਮ ਹੋ ਚੁੱਕੀ ਹੈ, ਸ਼ਾਮ ਦਾ ਵੇਲਾ, ਤੇ ਆਪਾਂ ਦੁੱਧ ਵਗੈਰਾ ਲੈ ਆਏ ਤੇ ਇਹਨਾਂ ਨੂੰ ਵੀ ਜ- ਲੈ ਕੇ ਆਏ ਆਪਾਂ ਦੁਕਾਨ ਦੇ ਉੱਤੋਂ। ਤੇ ਤੁਹਾਨੂੰ ਮੈਂ ਹਰ ਰੋਜ਼ ਕਹਿ ਦਿੰਦਾ ਦੁਕਾਨ ਦਿਖਾਵਾਂਗੇ, ਪਰ ਭੁੱਲ ਜਾਂਦੇ ਹਾਂ ਦੁਕਾਨ ਦਿਖਾਉਣੀ। ਤੇ ਚਲੋ ਕੋਈ ਗੱਲ ਨਹੀਂ, ਫੇਰ ਜਿੱਦੇ ਕਦੇ ਮੌਕਾ ਲੱਗਿਆ ਫੇਰ ਦਿਖਾਵਾਂਗੇ। ਬਾਕੀ ਕਈ ਦਿਨ ਹੋ ਗਏ ਸੀ ਬਾਈ ਬਲੌਗ ਬਣਾਏ ਨੂੰ, ਤੇ ਬਲੌਗ ਬਣ ਨਹੀਂ ਰਿਹਾ ਸੀਗਾ। ਲਾਈਵ ਜ਼ਰੂਰ ਆ ਜਾਂਦੇ ਸੀਗੇ, ਪਰ ਬਲੌਗ ਦਾ ਟਾਈਮ ਨਹੀਂ ਲੱਗਦਾ ਸੀਗਾ। ਤੇ ਚਲੋ ਅੱਜ ਆਪਾਂ ਬਣਾ ਰਹੇ ਹਾਂ ਬਲੌਗ। ਠੰਡ ਦਾ ਮੌਸਮ ਹੋ ਚੁੱਕਿਆ,
ਨੂਰ ਕਹਿੰਦਾ ਕੱਦੂ ਦੀ ਸਬਜ਼ੀ, ਨੂਰ ਕਹਿੰਦਾ ਕੱਦੂ ਦੇ ਕੋਫਤੇ ਖਾਣੇ ਆ।
ਠੰਡ ਦਾ ਮੌਸਮ ਹੋ ਚੁੱਕਿਆ ਤੇ ਬਾਕੀ ਨੂਰ ਆਪਣਾ ਹੁਣ ਠੀਕ ਆ, ਬਾਬੇ ਨਾਨਕ ਦੀ ਕਿਰਪਾ ਨੂੰ ਠੀਕ ਆ ਹੁਣ। ਤੇ ਨੂਰ ਨੂੰ ਬਣਾ ਕੇ ਦਿੱਤੇ ਨੇ ਜੀ ਕੋਫਤੇ। ਇਹ ਬਣਾਏ ਨੇ ਆਪਾਂ ਉਹਦੇ
ਕੱਦੂ ਦੇ
ਕਾਹਦੇ ਕੱਦੂ ਦੇ ਹਨਾ,
ਕੱਦੂਕਸ ਕਰਕੇ ਹਰੀ ਮਿਰਚ, ਧਨੀਆ, ਟਮਾਟਰ, ਪਿਆਜ਼।
ਕੱਦੂਕਸ ਕਰਕੇ। ਤੇ ਆਹ ਦੇਖੋ ਬਹੁਤ ਸਵਾਦ ਬਣੇ ਨੇ, ਆਪਾਂ ਵੀ ਖਾ ਲਏ ਇੱਕ ਦੋ। ਤੇ ਨੂਰ ਲੱਗਾ ਸੀ ਖਾਣ, ਮੈਂ ਕਿਹਾ ਚੱਲ ਖਾ ਲਓ।
ਆ ਦੇਖ ਲਓ।
ਬਹੁਤ ਦਿਨਾਂ ਬਾਅਦ ਇਹਦਾ ਜੀਅ ਕਰਿਆ, ਕਹਿੰਦਾ ਮੈਂ ਖਾਣੇ ਨੇ। ਮੈਂ ਕਿਹਾ ਚਲੋ ਬੱਚਾ ਗਾ, ਖਾ ਲੈਣ ਦੋ ਹੁਣ। ਤੇ ਬਾਕੀ ਆ ਦਿਖਾਉਣਾ ਤੁਹਾਨੂੰ ਸਾਰਾ ਪ੍ਰੋਸੈਸ। ਆਜੋ ਦੋਸਤੋ, ਜਿਹਨੇ ਖਾਣੇ ਆ ਤਾਂ ਖਾ ਸਕਦੇ ਨੇ। ਸਬਜ਼ੀ ਦਾ ਮਸਾਲਾ ਵੀ ਤਿਆਰ ਹੈ ਤੇ ਆਹ ਮਟੀਰੀਅਲ ਜਾ ਇਹਦਾ ਸਾਰਾ, ਤੇ ਕੜਾਹੀ ਵਿੱਚ ਬਣਾ ਰਹੇ ਨੇ। ਵਧੀਆ ਲੱਗਿਆ
ਬਹੁਤ ਜ਼ਿਆਦਾ। ਬਾਕੀ ਸਬਜ਼ੀ ਬਣਨ ਤੇ ਦੱਸਾਂਗੇ, ਸਬਜ਼ੀ ਬਣਾਣੀ ਹੈ ਨਾ ਇਹਦੀ। ਮੈਂ ਕਿਹਾ ਚਲ ਖਾ ਲੂੰਗਾ।
ਕਿਵੇਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਹਾ ਸਬਜ਼ੀ ਬਣੂਗੀ ਨਾ, ਫਿਰ ਪਤਾ ਲੱਗੂਗਾ ਸਬਜ਼ੀ ਬਣਾ ਕੇ।
ਹੂੰ
ਇਹ ਤਾਂ ਨੂਰ ਨੇ ਕਹਿਤਾ ਵੀ ਮੈਂ ਖਾਣੇ, ਮੈਂ ਕਿਹਾ ਚੱਲ ਪਕੌੜਿਆਂ ਦੀ ਤਰ੍ਹਾਂ ਖਾ ਲੂਗਾ, ਵਧੀਆ ਲੱਗਦਾ ਨਮਕੀਨ, ਉਹਦਾ ਜੀ ਕਰਦਾ ਸੀ ਸੌਸ ਨਾਲ।
ਬਿਲਕੁਲ। ਬਾਕੀ ਦੋਸਤੋ ਇਹਦੇ ਆਪਾਂ ਸਬਜ਼ੀ ਵੀ ਬਣਾਵਾਂਗੇ, ਸਬਜ਼ੀ ਬਣਾਵਾਂਗੇ ਇਹਦੀ, ਸਬਜ਼ੀ ਬਹੁਤ ਟੇਸਟੀ ਬਣਦੀ ਹੈ।
ਨੂਰ ਹੋਰ ਲੈ ਲੈ ਲੈ
ਲਓ ਤੁਹਾਨੂੰ ਦਿਖਾਵਾਂਗੇ ਸਾਰਾ। ਅੱਜ ਆਪਣਾ ਮਨ ਹੋਇਆ ਸੀ, ਮੈਂ ਤਾਂ ਥੋੜ੍ਹਾ ਜਿਹਾ ਘੱਟ ਹੀ ਖਾਂਦਾ ਰਾਤ ਨੂੰ, ਫਿਰ ਨਾ ਨੀਂਦ ਨਹੀਂ ਆਉਂਦੀ, ਘਬਰਾਹਟ ਹੋਣ ਲੱਗ ਜਾਂਦੀ ਆ ਖਾ ਕੇ ਤਲਿਆ ਜਿਹਾ,
ਆ ਦੇਖਾ, ਖਾ ਨਿੱਕੇ ਨਿੱਕੇ ਸੌਸ ਨਹੀਂ ਹੈਗੀ ਕੁੜੀਆਂ ਨੇ ਆ ਨਾ ਖਾ,
ਖੂਨ ਗਾੜਾ ਹੋ ਜਾਂਦਾ, ਕੋਲੈਸਟਰੋਲ ਵੱਧਦਾ ਗਾ ਇਸ ਕਰਕੇ, ਅਤੇ ਬਾਹਲਾ ਚਿਰ ਆਪਾਂ ਤੋਂ ਖਾਧਾ ਨਹੀਂ ਜਾਂਦਾ।
ਉਹ ਲੈ ਲਾ।
ਨੂਰ ਨੂੰ ਆਪਣੇ ਨੂੰ ਪਸੰਦ ਆ ਇਹ ਚੀਜ਼ ਅਤੇ ਨੂਰ ਲੱਗਿਆ ਖਾਣ। ਚਲੋ ਮੈਂ ਕਿਹਾ ਖਾ ਲੈਣ ਦਿਓ ਅੱਜ। ਬਾਕੀ ਬਾਜ਼ਾਰ ਦੇ ਵਿੱਚ ਕੱਲ੍ਹ ਅਸੀਂ ਗਏ, ਕੱਲ੍ਹ ਅਸੀਂ ਬਾਜ਼ਾਰ ਦੇ ਵਿੱਚ ਗਏ ਸੀਗੇ, ਆਪਣੇ ਉੱਧਰ ਬਾਜ਼ਾਰ ਦੇ ਵਿੱਚ ਚੀਲਾ ਅਤੇ ਇੱਕ ਪਾਪੜੀ ਬਣਾਉਂਦੇ ਨੇ, ਉਹਦੇ ਕੋਲ ਗਏ ਸੀ ਖਾਣਾ, ਲੇਕਿਨ ਉਹ ਉਹਨਾਂ ਨੇ ਰੇਹੜੀ ਵਗੈਰਾ ਲਾਈ ਨਹੀਂ।
ਇੱਕੋ ਹੀ ਹੈ। ਐ ਤਾਂ ਚੱਕਦੀ
ਅਸੀਂ ਕੱਲ੍ਹ ਸਾਰਾ ਦਿਨ ਮੁੜ ਆਏ ਮੱਥਾ ਮਾਰ ਕੇ,
ਹੋਰ ਨਿਕਲੂਗਾ ਤਾਂ
ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅੱਜ ਘਰੇ ਬਣਾ ਕੇ ਦੇ ਦਿੰਦੇ ਹਾਂ।
ਕੋਈ ਸੀ।
ਰਾਤ ਦਾ ਵੇਲਾ ਹੋ ਚੁੱਕਿਆ ਦੋਸਤੋ, ਠੰਡ ਲੱਗੀ ਪੈਣ। ਪਹਿਲਾਂ ਮੈਂ ਜਦੋਂ ਘਰੇ ਆਇਆ ਬਈ, ਉਦੋਂ ਕੱਪੜੇ ਵਗੈਰਾ ਵੀ ਧੋਤੇ ਸੀ ਆਪਾਂ। ਆਪਾਂ ਹੈਲਪ ਕਰ ਦਿੰਦੇ ਹੁੰਦੇ ਹਾਂ, ਇਹ ਵਿਚਾਰੇ ਥੱਕੇ ਹਾਰੇ ਆਉਂਦੇ ਨੇ, ਆਪਾਂ ਹੁੰਦੇ ਹਾਂ ਵਿਹਲੇ, ਮੈਂ ਚਲੋ ਕੱਪੜੇ ਵਗੈਰਾ ਧੋ ਦਈਏ, ਆਪਾਂ ਨੂੰ ਸ਼ੌਂਕ ਹੈ ਇਸ ਚੀਜ਼ ਦਾ। ਜੀ ਨੂਰ,
ਆ ਖਾ ਲਓ।
ਲਓ ਜੀ ਖਾ ਲਓ, ਜਿਨ੍ਹਾਂ ਨੂੰ ਭੁੱਖ ਲੱਗੀ ਆ ਤਾਂ ਖਾ ਲਓ,
ਤੇਰੀ ਬੱਲੀ ਭੂਆ ਆਉਂਦੀ ਹੁੰਦੀ ਆ, ਉਹਨੂੰ ਕਹਿ ਖਾ ਲਓ ਭੂਆ ਜੀ।
ਬਹੁਤ ਟੇਸਟੀ ਬਣਦੇ ਨੇ ਇਹ।
ਨੂਰ ਕਹੀਂ ਇਹਦੇ ਵਿੱਚ। ਬੱਲੀ ਭੂਆ ਆਉਂਦੀ ਆ ਉਹਦੇ
ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ। ਪਹਿਲਾਂ ਆਹ ਕੱਦੂਕਸ ਕਰਕੇ ਕੱਦੂ ਨੂੰ, ਠੀਕ ਹੈ, ਉਹ ਤੋਂ ਬਾਅਦ ਆਪਾਂ ਪਾਇਆ ਇਹਦੇ ਵਿੱਚ ਬੇਸਣ ਅਤੇ ਉਹ ਤੋਂ ਬਾਅਦ ਧਨੀਆ ਵਗੈਰਾ, ਹਰੀ ਮਿਰਚ, ਸਾਰਾ ਕੁਛ ਪਾ ਕੇ ਰੈਡੀ ਬਣਾ ਲਿਆ ਮਿਕਸਚਰ ਜਿਹਾ ਇਹ ਸਾਰਾ। ਉਹ ਤੋਂ ਬਾਅਦ ਫਿਰ ਆਪਾਂ ਕੱਢੇ ਨੇ ਕੜਾਹੀ ਦੇ ਵਿੱਚ।
ਸਬਜ਼ੀ ਬਣਾਵਾਂਗੇ ਜੀ, ਤੁਹਾਡੇ ਵਾਸਤੇ ਨੀ ਬਣਾਈ ਮੈਂ।
ਕੋਈ ਗੱਲ ਨਹੀਂ, ਸਬਜ਼ੀ ਵੀ ਬਣਾ ਦਿਓ, ਸਬਜ਼ੀ ਤਾਂ ਜ਼ਰੂਰੀ ਹੈ। ਤੁਹਾਨੂੰ ਪਤਾ ਹੀ ਹੈ ਆਪਾਂ ਘੱਟ ਖਾਂਦੇ ਹਾਂ ਇਹ ਚੀਜ਼, ਕਿ ਨਹੀਂ?
ਵੈਸੇ ਤੁਸੀਂ ਨਾ ਕੱਪੜੇ ਨਾ ਧੋਇਆ ਕਰੋ।
ਕੁਛ ਨਹੀਂ ਹੁੰਦਾ, ਹੈਲਪ ਕਰਨੀ ਜ਼ਰੂਰੀ ਹੈ।
ਨਾ ਨਾ, ਜਦੋਂ ਮੈਂ ਠੀਕ ਆ ਉਦੋਂ ਮੈਂ ਆਪੇ ਧੋ ਲਿਆ ਕਰੂੰਗੀ।
ਕੋਈ ਗੱਲ ਨਹੀਂ, ਰੱਬ ਠੀਕ ਹੀ ਰੱਖੇ।
ਨਹੀਂ ਚੱਲ ਐ ਹੁੰਦਾ ਵੀ ਕੋਈ ਤਕਲੀਫ ਹੁੰਦੀ ਆ, ਕੋਈ ਥੱਕਦਾ ਬੰਦਾ ਫਿਰ ਤਾਂ ਹੋ ਜਾਂਦਾ। ਮੈਂ ਕਰ ਲੈਂਦੀ ਆ ਕੰਮ ਤਾਂ ਕੋਈ ਗੱਲ ਨਹੀਂ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ।
ਦੋਸਤੋ, ਤੁਹਾਨੂੰ ਪਤਾ ਹੀ ਹੈ ਘਰ ਦੇ ਕੰਮ ਵੀ ਕਰਨੇ ਚਾਹੀਦੇ ਨੇ, ਹੈ ਨਾ, ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਹੈ।
ਹੁਣ ਤਾਂ ਟਾਈਮ ਹੋ ਗਿਆ।
ਇਸ ਕਰਕੇ ਕੋਈ ਜ਼ਰੂਰੀ ਨਹੀਂ ਹੈਗਾ ਗਾ ਵੀ ਇਕੱਲਾ ਬੰਦਾ ਕਰੇ। ਹਾਂ, ਆਪਾਂ ਜਦੋਂ ਵਿਹਲੇ ਹੁੰਦੇ ਹਾਂ ਤਾਂ ਆਪਾਂ ਕਰ ਲੈਂਦੇ ਹੁੰਦੇ ਹਾਂ, ਕੋਈ ਚੱਕਰ ਨਹੀਂ।
ਦੇ ਹੋਰ ਕ੍ਰਿਸਪੀ ਜੇ, ਕ੍ਰਿਸਪੀ ਜੇ ਦੇ ਨਾ।
ਅਤੇ ਬਾਕੀ ਦੋਸਤੋ, ਬਣੇ ਰਹੋ ਵੀਡੀਓ ਨਾਲ, ਆਪਾਂ ਅੱਗੇ ਵੀ ਦਿਖਾਵਾਂਗੇ ਤੁਹਾਨੂੰ ਸਾਰਾ ਬਲੌਗ।
ਹਾਂ, ਦੂਜੇ ਦੇ ਜਿਹੜੇ ਪਹਿਲਾਂ ਹੁੰਦੇ ਸੀ।
ਬਾਕੀ ਤੁਹਾਨੂੰ ਪਤਾ ਹੀ ਆ ਮੌਸਮ ਹੋ ਚੁੱਕਿਆ ਚੇਂਜ ਅਤੇ ਠੰਡ ਪੈਣ ਲੱਗੀ ਆ। ਆਪਦਾ ਬਚਾਅ ਰੱਖਿਆ ਕਰੋ ਥੋੜ੍ਹਾ ਜਿਹਾ, ਕਿਉਂਕਿ ਜਾਂਦੀ ਆਉਂਦੀ ਠੰਡ ਜਿਵੇਂ ਕਹਿੰਦੇ ਹੁੰਦੇ ਨੇ ਵੀ ਜ਼ਿਆਦਾ ਨੁਕਸਾਨ ਕਰਦੀ ਆ। ਇਹ ਹੁਣ ਆਉਂਦੀ ਠੰਡ ਵੱਧ ਮਾਰ ਕਰੂਗੀ ਅਤੇ ਜਾਂਦੀ ਠੰਡ ਵੀ ਵੱਧ ਮਾਰ ਕਰਦੀ ਆ।
ਜੀਰਾ ਕਾਹਦੇ ਲਈ ਪਾਇਆ ਜੀ?
ਤਾਂ ਬੱਚਿਆਂ ਦੇ ਕੱਪੜੇ ਵਗੈਰਾ ਪਾ ਕੇ ਰੱਖੋ, ਆਪਦਾ ਵੀ ਮੂੰਹ ਸਿਰ ਢੱਕ ਕੇ ਰੱਖੋ ਬਈ ਸਾਰੇ ਜਾਣੇ, ਇਹੀ ਸੇਫਟੀ ਆ, ਹੈ ਨਾ। ਫਿਰ ਦਵਾਈਆਂ ਲੈਂਦੇ ਫਿਰਦੇ ਰਹਿੰਦੇ ਆਪਾਂ। ਤਾਂ ਜਿੰਨਾ ਹੋ ਸਕਦਾ ਬਚਾਅ ਰੱਖਿਓ ਸਾਰੇ ਜਾਣੇ, ਬੱਚਿਆਂ ਨੂੰ ਰੱਖਿਓ ਸੇਫ। ਠੀਕ ਹੈ ਜੀ, ਬਣੇ ਰਹੋ ਵੀਡੀਓ ਨਾਲ, ਮਿਲਦੇ ਤੁਹਾਨੂੰ ਬਾਅਦ ਦੇ ਵਿੱਚ। ਹਾਂਜੀ ਬਾਈ ਜੀ, ਆਪਾਂ ਨੂੰ ਥੋੜ੍ਹਾ ਜਿਹਾ ਜਾਣਾ ਪੈ ਗਿਆ ਸੀ ਅੱਜ ਰਜਨੀਸ਼ ਸਿੱਧੂ ਹਸਪੀਟਲ ਦੇ ਵਿੱਚ। ਭਿੱਖੀ ਦੇ ਵਿੱਚੋਂ ਕੋਈ ਬੱਚਾ ਦਾਖਲ ਆ, ਫੋਨ ਆਇਆ ਸੀ ਆਪਣੇ ਰਿਸ਼ਤੇਦਾਰ ਨੇ, ਕੁੜੀ ਆਪਣੀ ਉੱਥੇ, ਤੇ ਉਹਨਾਂ ਨੂੰ ਕੰਬਲ ਕੁੰਬਲ ਦੇਣ ਜਾ ਰਹੇ ਹਾਂ। ਇਸ ਕਰਕੇ ਚਲੋ ਕੋਈ ਗੱਲ ਨਹੀਂ, ਮਜਬੂਰੀ ਹੁੰਦੀ ਹੈ ਨਾ ਕਿਸੇ ਦੀ, ਚਲੋ ਆਪਾਂ ਸਾਥ ਦੇਣਾ ਚਾਹੀਦਾ ਹਰੇਕ ਦਾ। ਤੇ ਆਪਾਂ ਬਾਈ ਜਾ ਰਹੇ ਹਾਂ ਰਜਨੀਸ਼ ਸਿੱਧੂ ਦੇ, ਦੇਖਦੇ ਹਾਂ ਕੀ ਮਾਹੌਲ ਬਣਦਾ। ਬੱਚਾ, ਪਰਮਾਤਮਾ ਅਰਦਾਸ ਕਰਿਓ ਸਾਰੇ ਜਾਣੇ, ਬੱਚਾ ਠੀਕ ਹੀ ਹੋਵੇ, ਹਨਾ।
ਬਾਈ ਆਪਾਂ ਜਾਏ ਹਸਪੀਟਲ ਦੇ ਵਿੱਚ ਗਏ ਸੀਗੇ, ਇੱਕ ਬੱਚਾ ਉੱਥੇ ਸੀਗਾ ਵਿਚਾਰਾ ਭਿੱਖੀ ਤੋਂ ਦਾਖਲ ਹੈ ਅਤੇ ਉੱਥੇ ਆਪਾਂ ਨੂੰ ਜਾਣਾ ਪਿਆ। ਅਤੇ ਵਾਹਿਗੁਰੂ ਮਿਹਰ ਕਰੇ ਬਾਈ ਠੀਕ ਹੀ ਹੋਵੇ ਹੈ ਨਾ। ਉਹਨਾਂ ਨੂੰ ਵੈਸੇ ਦਵਾਈ ਲੈਣ ਆਏ ਸੀ ਉਹ, ਅਤੇ ਉਹਨਾਂ ਕੋਲ ਕੰਬਲ ਵਗੈਰਾ ਹੈ ਨਹੀਂ ਸੀਗਾ, ਤਾਂ ਕੰਬਲ ਵਗੈਰਾ ਚਾਹ ਵਗੈਰਾ ਦੇ ਕੇ ਆਏ ਆਪਾਂ ਉੱਥੇ। ਰਜਨੀਸ਼ ਸਿੱਧੂ ਜਿਹੜਾ ਡਾਕਟਰ, ਉੱਥੇ ਗਏ ਸੀਗੇ। ਅਤੇ ਹੁਣੇ ਹੁਣੇ ਆਏ ਹਾਂ ਆਪਾਂ, ਤਾਂ ਠੰਡ ਬਹੁਤ ਸੀਗੀ, ਠੰਡ ਲੱਗਦੀ ਜਦੋਂ ਆਪਾਂ ਰਾਹ ਦੇ ਵਿੱਚ ਜਾਂਦੇ ਹਾਂ ਨਾ। ਤਾਂ ਚਲੋ ਕੋਈ ਨਹੀਂ ਯਾਰ, ਜੇ ਆਪਾਂ ਕਿਸੇ ਦੇ ਕੰਮ ਆ ਸਕੀਏ ਤਾਂ ਇਹ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ ਨਾ। ਅਤੇ ਆਪਾਂ ਚਲੋ ਗਏ, ਆਪਾਂ ਨੂੰ ਫੋਨ ਆਇਆ ਸੀਗਾ, ਭੱਜ ਕੇ ਆਪਾਂ ਵਗ ਗਏ, ਉਹਨਾਂ ਨੂੰ ਚਾਹ ਪਾਣੀ ਦੇ ਆਏ ਅਤੇ ਕੰਬਲ ਵਗੈਰਾ ਦੇ ਆਏ। ਰੋਟੀ ਪਾਣੀ ਵੀ ਪੁੱਛਿਆ ਸੀਗਾ, ਉਹ ਕਹਿੰਦੇ ਵੀ ਰੋਟੀ ਪਾਣੀ ਤਾਂ ਆ ਚੁੱਕਿਆ ਆਪਣੇ ਕੋਲੇ। ਅਤੇ ਚਲੋ ਆਪਾਂ ਆ ਚੁੱਕੇ ਹਾਂ ਵਾਪਸ। ਹੁਣ ਆਪਾਂ ਰੋਟੀ ਪਾਣੀ ਖਾ ਲਿਆ ਸੀਗਾ, ਪ੍ਰਸ਼ਾਦਾ ਪਾਣੀ, ਇਸ ਕਰਕੇ ਵਲੋਗ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਬ੍ਰੇਕ ਦਿੱਤਾ ਸੀਗਾ। ਅਤੇ ਨੂਰ ਆਪਣਾ ਹੁਣ ਪੈ ਚੁੱਕਿਆ, ਰੋਟੀ ਪਾਣੀ ਖਾ ਲਈ, ਇੱਧਰ ਰੋਟੀ ਖਾਈ ਜਾਂਦੇ ਨੇ। ਕਿਵੇਂ ਬਣ ਗਈ ਸਬਜ਼ੀ? ਇਹਨਾਂ ਨੇ ਸਬਜ਼ੀ ਬਣਾਈ ਸੀ ਅੱਜ ਪਕੌੜਿਆਂ ਦੀ, ਕਿਹੜੇ ਕੋਫਤੇ, ਕੋਫਤੇ ਪਕੌੜੇ ਜਿਹੜੇ ਹੁੰਦੇ ਨੇ ਉਹਨਾਂ ਦੀ ਸਬਜ਼ੀ ਬਣਾਈ ਆ, ਬਹੁਤ ਟੇਸਟੀ ਲੱਗੀ ਸੀ ਹੈ ਨਾ ਨੂਰ?
ਹੂੰ ਮੇਰਾ ਪਲਾਨ
ਅਤੇ ਆਪਾਂ ਵੀ ਖਾਧੀ। ਵੈਸੇ ਨੂਰ ਨੂੰ ਪਸੰਦ ਨੇ, ਨੂਰ ਕਹਿੰਦਾ ਵੀ ਮੈਂ ਖਾਣੇ ਨੇ ਪਕੌੜੇ, ਕੋਫਤੇ ਸੋਰੀ ਕੋਫਤੇ ਪਕੌੜੇ ਖਾਣੇ ਨੇ, ਅਤੇ ਇਸ ਕਰਕੇ ਬਣਾਏ ਸੀ ਨੂਰ ਵਾਸਤੇ, ਨੂਰ ਦੀ ਮੰਮੀ ਨੇ ਸਪੈਸ਼ਲ। ਆਪਾਂ ਵੀ ਖਾਧੇ ਅਤੇ ਬਹੁਤ ਟੇਸਟੀ ਲੱਗੇ। ਜੇ ਤੁਸੀਂ ਖਾਣੇ ਆ ਤਾਂ ਆ ਸਕਦੇ ਹੋ, welcome ਆ। ਰੋਟੀ ਪਾਣੀ ਨਾਲ ਬਹੁਤ ਸਵਾਦ ਲੱਗਦੇ ਨੇ। ਅਤੇ ਇੱਕ ਦੋਸਤੋ ਹੋਰ ਆਪਾਂ ਅੱਜ ਪਾਈ ਸੀ ਲਾਟਰੀ, ਅੱਜ ਨਿਕਲੀ ਆ, ਦੇਖਦੇ ਆਪਾਂ, ਵੈਸੇ ਦੇਖੀ ਨਹੀਂ ਆਪਾਂ ਹੁਣ ਕਿਵੇਂ ਨਿਕਲਦੀ ਕਿਵੇਂ ਨਾ। ਬਾਕੀ ਤਾਂ ਕਿਸਮਤ ਆ ਹੈ ਨਾ, ਕਿਸਮਤ ਜਿਹਦੀ ਲੱਕੀ ਹੁੰਦੀ ਆ ਉਸੇ ਨੂੰ ਨਿਕਲਦਾ ਗਾ, ਬਾਕੀ ਤੁਹਾਨੂੰ ਪਤਾ ਹੀ ਆ। ਚਲੋ ਦੋਸਤੋ ਆਪਾਂ ਦੇਖਦੇ ਹਾਂ, ਬਾਅਦ ਵਿੱਚ ਦੱਸਦੇ ਹਾਂ ਤੁਹਾਨੂੰ ਕੀ ਗੱਲਬਾਤ ਹੋਈ ਆ, ਬਣੇ ਰਹੋ ਵੀਡੀਓ ਨਾਲ। ਹਾਂਜੀ ਦੋਸਤੋ, ਆਪਾਂ ਟਿਕਟ ਦਾ ਰਿਜ਼ਲਟ ਦੇਖ ਚੁੱਕੇ ਹਾਂ, ਆਪਾਂ ਨੂੰ ਪੱਚੀ ਲੱਖ ਆ ਚੁੱਕਿਆ। ਕਿੱਡੀ ਕਿਸਮਤ ਕਿੱਥੇ ਹੈ ਨਾ ਭਰਾਵਾ, ਅਤੇ ਕੁਛ ਨਹੀਂ ਨਿਕਲਿਆ। ਲਾਟਰੀਆਂ ਪਹਿਲਾਂ ਵੀ ਬਹੁਤ ਪਾਈਆਂ, ਨਿਕਲਦਾ ਨਹੀਂ ਕੁਛ, ਤਾਂ ਜਿਹਦੀ ਕਿਸਮਤ ਲੱਕੀ ਹੁੰਦੀ ਆ ਉਸੇ ਨੂੰ ਨਿਕਲਦਾ ਹੈ ਨਾ। ਤਾਂ ਚਲੋ ਕੋਈ ਨਹੀਂ, ਪਰਮਾਤਮਾ ਕਰੇ ਤਾਂ ਸੁਣੂਗਾ ਹੈ ਨਾ। ਛੋਟਾ ਮੋਟਾ ਪ੍ਰਾਈਜ਼ ਹੀ ਲੱਗ ਜੇ, ਚਲੋ ਕੋਈ ਗੱਲ ਨਹੀਂ। ਬਾਹਲੀ ਲਾਟਰੀ ਤਾਂ ਆਪਾਂ ਨਹੀਂ ਪਾਉਂਦੇ, ਮਹੀਨੇ ਦੇ ਇੱਕ ਅੱਧੀ ਵਾਰ ਪਾ ਦਿੰਦੇ ਹਾਂ ਸੌ ਪੰਜਾਹ ਦੀ। ਅਤੇ ਮੈਂ ਕਿਹਾ ਚਲੋ ਕੋਈ ਨਾ, ਕੁਛ ਨਾ ਕੁਛ ਬਣ ਜੇ।
ਮੇਰੇ ਕਿਵੇਂ ਆ ਰਹੀ?
ਵੈਸੇ ਅੱਜ ਨੂਰ ਨੇ ਪਾਈ ਸੀ ਨਾ, ਨੂਰ ਨੂਰ ਨੇ ਕੱਢੀ ਸੀ ਲਾਟਰੀ, ਪਰ ਆਇਆ ਨਹੀਂ ਕੁਛ।
ਮੈਥੋਂ ਕਢਵਾਓ ਜਾਂ ਪ੍ਰੀਤੀ ਤੋਂ, ਜਾਂ ਪ੍ਰੀਤੀ ਤੋਂ ਕਢਵਾਓ ਜਾਂ ਮੇਰੇ ਤੋਂ।
ਹੈਂ? ਚੱਲ ਕੋਈ ਨਹੀਂ, ਦੇਖਦੇ ਹਾਂ, ਕਢਵਾ ਲਾਂਗੇ, ਉਹ ਤੋਂ ਕਢਵਾ ਲਾਂਗੇ।
ਵਹਿਮ ਆ ਤੁਹਾਨੂੰ ਵਾਧੂ ਦਾ, ਸਾ ਤੁਹਾਨੂੰ ਆਏ ਆ ਵੀ ਕਿਤੇ ਮਾਵਾਂ ਧੀਆਂ ਪੈਸੇ ਨਾ ਦੱਬ ਲੈਣ ਸਾਡੇ।
ਪ੍ਰੀਤੀ ਲੈ ਕੇ ਨਾ ਭੱਜ ਕਿਤੇ।
ਉਹੀ ਤਾਂ ਰੌਲਾ ਗਾ, ਤਾਂ ਹੀ ਤਾਂ ਤੁਸੀਂ ਸਾਨੂੰ ਪਹਿਲ ਨਹੀਂ ਦਿੰਦੇ।
ਹੋਰ
ਸਾਨੂੰ ਪਹਿਲ ਦੇ ਉਹ ਦਿਓ, ਫਿਰ ਦੇਖੋ।
ਹੂੰ
ਜੇ ਨਾ ਨਿਕਲੀ ਤਾਂ ਤੁਸੀਂ ਕਿਹੋ।
ਕੋਈ ਗੱਲ ਨਹੀਂ ਸੁਣ, ਚੱਲ ਕੋਈ ਨਹੀਂ, ਪਹਿਲ ਤੁਹਾਨੂੰ ਦੇ ਦਾਂਗੇ, ਦੇਖ ਲਾਂਗੇ ਲਾਟਰੀ ਚੜਾ ਕੇ ਵੀ।
ਪ੍ਰੀਤੀ ਦੇ ਹੱਥੋਂ ਲਾਟਰੀ ਪਵਾ ਦਿਓ, ਪੱਕਾ ਨਿਕਲੂਗੀ ਪ੍ਰੀਤੀ ਦੇ ਹੱਥੋਂ।
ਹੂੰ
ਪਰ ਤੁਸੀਂ ਤਾਂ ਨਹੀਂ ਪਵਾਉਂਦੇ, ਮੈਂ ਤੁਹਾਨੂੰ ਬਹੁਤ ਵਾਰ ਕਹਿ ਕੇ ਦੇਖ ਲਿਆ ਵੀ ਪ੍ਰੀਤੀ ਲੈ ਕੇ ਭੱਜੂਗੀ।
ਹਾਂ ਨੂਰ,
ਭੱਜੂਗੀ ਵੀ ਕਿੱਥੇ, ਆਪਣੇ ਕੋਲ ਹੀ ਆਉਣਾ।
ਚੱਲ ਕੋਈ ਨਹੀਂ, ਦੇਖਦੇ ਹਾਂ ਆਪਾਂ ਬਣਾਉਣਾ ਸਲਾਹ। ਨੂਰ ਫੇਰ ਫੇਰ ਪਾਵਾਂਗੇ ਚੰਗਾ ਥੋੜ੍ਹੇ ਦਿਨਾਂ ਬਾਅਦ ਲਾਟਰੀ, ਕੀ ਪਤਾ ਨਿਕਲ ਹੀ ਆਵੇ।
ਇੱਕ ਕਰੋੜ, ਇੱਕ ਕਰੋੜ, ਇੱਕ ਕਰੋੜ।
ਹੂੰ ਇੱਕ ਕਰੋੜ ਕਾ ਇਨਾਮ।
ਮੇਰੀ ਲਾਡੋ ਦਾ ਦਿਲ ਬਹੁਤ ਚੰਗਾ ਗਾ।
ਆਹ ਦੇਖੋ ਜੀ, ਨੂਰ ਗੇਮ ਦੇਖੀ ਜਾਂਦਾ ਗਾ, ਗੇਮਿੰਗ ਦੇਖਦਾ ਰਹਿੰਦਾ ਸਾਰਾ ਦਿਨ ਇਹ।
ਹਾਂਜੀ, ਬੋਲਦਾ ਨਹੀਂ।
ਹਾਂ ਹਾਂ
ਮੈਂ ਕਿਹਾ ਮੇਰੀ ਲਾਡੋ ਦਾ ਦਿਲ ਬਹੁਤ ਚੰਗਾ ਹੈ।
ਵਧੀਆ ਗੱਲ ਹੈ।
ਹਾਂ,
ਆਓ ਡਿੱਗ ਪਈ ਗੱਡੀ ਜੀ। ਕਿਵੇਂ ਨੂਰ,
ਕਿਵੇਂ?
ਕੀ ਕਹਿਣਾ?
ਮੈਂ ਲਾਈਵ ਹੋ ਕੇ ਦੇਖ ਲਓ।
ਕੋਈ ਨਹੀਂ। ਤੇ ਦੋਸਤੋ, ਆਪਾਂ ਹੁਣ ਹੋਰ ਕੀ ਦੱਸਦੇ ਹਾਂ, ਆਪਾਂ ਡੇਲੀ ਸੱਤ ਵੱਜ ਕੇ ਪੰਜਾਹ ਮਿੰਟ 'ਤੇ ਲਾਈਵ ਆਉਣੇ ਆ ਰੋਜ਼ ਦੇ ਵਿੱਚ, ਅਤੇ ਲਾਈਵ ਦੇ ਵਿੱਚ ਜੁੜਿਆ ਕਰੋ ਭੈਣ ਭਰਾ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਬਈ, ਠੀਕ ਹੈ ਨਾ। ਜਲਦੀ ਜਲਦੀ ਆਪਣਾ ਚੈਨਲ ਮੋਨੋਟਾਈਜ਼ ਹੋ ਜੇ, ਅਤੇ ਮਿਹਨਤ ਆਪਾਂ ਜਾਰੀ ਕੀਤੀ ਹੋਈ ਹੈ, ਬਾਕੀ ਪਰਮਾਤਮਾ ਨੇ ਕਰਨੀ ਹੈ, ਹੈ ਨਾ। ਅਤੇ ਤੁਹਾਡੇ ਭੈਣ ਭਰਾਵਾਂ ਦਾ ਸਾਥ ਚਾਹੀਦਾ, ਸਾਰੇ ਆਇਆ ਕਰੋ, ਲਾਈਵ ਦੇ ਵਿੱਚ ਜੁੜਿਆ ਕਰੋ। ਅਤੇ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦਾ ਤੁਹਾਨੂੰ, ਜਿਹੜੇ ਆਪਣੇ ਬੱਚੇ ਹੁੰਦੇ ਨੇ, ਹੈ ਨਾ, ਅੱਜ ਕੱਲ੍ਹ ਤੁਹਾਨੂੰ ਪਤਾ ਸਹਿਣਸ਼ੀਲਤਾ ਘੱਟ ਆ, ਬੱਚਿਆਂ ਨੂੰ ਬਈ ਆਪਦਾ ਪਿਆਰ ਨਾਲ ਰੱਖਿਆ ਕਰੋ, ਬੋਝ ਨਾ ਪਾਇਆ ਕਰੋ ਬੱਚਿਆਂ 'ਤੇ ਜ਼ਿਆਦਾਤਰ, ਠੀਕ ਹੈ ਨਾ। ਕੋਈ ਜ਼ਰੂਰੀ ਨਹੀਂ ਹੁੰਦਾ ਗਾ, ਕਿਸਮਤ ਹੁੰਦੀ ਹੈ ਬਾਕੀ ਡਿਪੈਂਡ, ਬੱਚਿਆਂ 'ਤੇ ਬੋਝ ਨਾ ਪਾਇਆ ਕਰੋ। ਅੱਜ ਕੱਲ੍ਹ ਦੇਖ ਰਹੇ ਹਾਂ ਬਹੁਤ ਹਾਲਾਤ ਮਾੜੇ ਹੋ ਚੁੱਕੇ ਨੇ, ਠੀਕ ਹੈ ਨਾ। ਬੱਚਿਆਂ ਨੂੰ ਹਸਾਇਆ ਕਰੋ, ਖਿਡਾਇਆ ਕਰੋ, ਖਾਣਾ ਪਾਣੀ ਪੀਣ ਦੇ ਉਹਨੂੰ ਜੋ ਖਾਂਦਾ ਖਾਣ ਦਿਆ ਕਰੋ, ਠੀਕ ਹੈ ਨਾ।
ਬੱਚਿਆਂ ਦੇ ਚੱਕਰ ਬੱਚਿਆਂ ਦੀ ਪਰੇਡ ਕਰਿਆ ਕਰੋ।
ਬੱਚਿਆਂ ਨੂੰ ਜਿੰਨਾ ਹੋ ਸਕਦਾ ਪਿਆਰ ਨਾਲ ਰੱਖੋ, ਠੀਕ ਹੈ ਨਾ। ਹਾਂ ਨੂਰ, ਅਸੀਂ ਨੂਰ ਨੂੰ ਬਹੁਤ ਪਿਆਰ ਨਾਲ ਰੱਖਿਆ ਹੋਇਆ, ਨੂਰ ਨੂੰ ਅਸੀਂ ਝਿੜਕਦੇ ਨਹੀਂ ਹੈਗੇ, ਕੀ ਕਹਿਣਾ, ਕਦੇ ਕਦੇ ਝਿੜਕ ਵੀ ਦਿੰਦੇ ਹਾਂ, ਪਰ ਕਦੇ ਮਾਰਿਆ ਨਹੀਂ।
ਮੇਰੇ ਤਾਂ ਇਹ ਜੀ ਕਰਦਾ ਹੈ, ਮੇਰਾ ਤਾਂ ਜੀ ਕਰਦਾ ਨੂਰ ਦੀ ਪਰੇਡ ਕਰਦਾ ਮੈਂ।
ਹੈਂ, ਕਿਉਂ ਪਰੇਡ ਕਰਦੇ ਨੂਰ ਦੀ?
ਕਰ ਦਿੰਦੇ ਆ, ਕਰਾਂ
ਨਾ ਨਾ ਨਾ, ਨੂਰ ਤਾਂ ਸਾਡਾ ਸੋਹਣਾ ਹੀਰਾ ਗਾ ਬੱਚਾ, ਇਹਨੇ ਕਦੇ ਸਾਨੂੰ ਤੰਗ ਨਹੀਂ ਕਰਿਆ ਛੋਟੇ ਤੋਂ ਲੈ ਕੇ ਹੁਣ ਤੱਕ ਕਦੇ ਵੀ। ਬਹੁਤ ਸਿਆਣਾ ਬੱਚਾ ਇਹ, ਕਦੇ ਕਿਸੇ ਕੰਮ ਲਈ ਕਹਾਇਆ ਨਹੀਂ ਇਹਨੇ।
ਲੈ ਫਿਰ ਨੂਰ ਆ ਗਈ ਮੈਂ,
ਇਸ ਕਰਕੇ ਦੋਸਤੋ, ਸਾਰੇ ਆਪਦੇ ਬੱਚਿਆਂ ਨੂੰ ਵਧੀਆ ਰੱਖਿਆ ਕਰੋ, ਪਿਆਰ ਨਾਲ ਰੱਖਿਆ ਕਰੋ, ਠੀਕ ਹੈ ਜੀ।
ਆ ਗਈ ਫਿਰ ਮੈਂ।
ਧੰਨਵਾਦ।
ਰੌਲਾ ਨਾ ਪਾ। ਕੀ?
ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਸਾਰੇ ਜਾਣੇ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕਰਿਆ।
ਰੌਲਾ ਨਾ ਪਾ।
ਦੇਖੋ।
ਧੰਨਵਾਦ ਜੀ, ਸ਼ੁਕਰੀਆ।